ਟੌਹੜਾ ਸਾਹਿਬ ਦੀ ਜਨਮ ਸ਼ਤਾਬਦੀ ਤੇ ਪਹੁੰਚੇ ਆ ਲੁਧਿਆਣੇ ਤੋਂ ਆ ਕੇ। ਕਿਆ ਮਾਹੌਲ ਆ, ਉਧਰ ਖੂਨਦਾਨ ਕੈਂਪ ਲੱਗੇ ਹੋਏ ਨੇ। ਥੋੜ੍ਹਾ ਜਿਹਾ ਹੋਰ ਪਰਲੇ ਪਾਸੇ ਦੇਖੀਏ ਤੇ ਸੇਵਾ ਦਾ ਕੰਮ ਹੋ ਰਿਹਾ। ਇਹ ਇੱਕ ਰਾਜਨੀਤਿਕ ਆਗੂ ਦੇ ਨਹੀਂ ਲੱਗ ਰਿਹਾ ਸੀ, ਐ ਤਾਂ ਐ ਲੱਗ ਰਿਹਾ ਜਿਵੇਂ ਗੁਰੂ ਘਰ ਦੇ ਹੀ ਪ੍ਰੋਗਰਾਮ ਹੋ ਰਹੇ ਨੇ। ਔਰ ਖੂਨਦਾਨ ਕੈਂਪ ਤੋਂ ਇਲਾਵਾ ਮੈਡੀਕਲ ਕੈਂਪ ਲੱਗੇ ਹੋਏ ਨੇ, ਬੜੀ ਹੈਰਾਨਗੀ ਦੀ ਗੱਲ ਆ। ਔਰ ਸਭ ਤੋਂ ਵੱਡਾ ਜਿਹੜਾ ਕੰਮ ਜੋ ਹੋਣਾ ਚਾਹੀਦਾ ਸੀ, ਜੋ ਵੀਰ ਕਰ ਰਹੇ ਨੇ, ਵਿਰਸਾ ਸੰਭਾਲ ਸਰਦਾਰੀਆਂ ਲਹਿਰ, ਦਸਤਾਰਾਂ ਦਸਤਾਰਾਂ ਦਾ ਕੈਂਪ ਲੱਗਿਆ ਹੋਇਆ।
ਸੰਭਾਲ
ਸੋ ਮੁਬਾਰਕਬਾਦ ਦੇ ਰਿਹਾ ਆਪ ਜੀ ਦੇ ਚੈਨਲ ਦੇ ਰਾਹੀਂ, ਮੁਬਾਰਕਬਾਦ ਦੇ ਰਿਹਾ ਇਹਨਾਂ ਵੀਰਾਂ ਨੂੰ ਇਹਨਾਂ ਦੇ ਉਪਰਾਲੇ ਦੇ ਲਈ, ਧੰਨਵਾਦ ਕਰ ਰਹੇ ਹਾਂ ਇਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਇਹਨਾਂ ਦਸਤਾਰਾਂ ਦਾ ਮੁੱਲ ਪਾਉਣ ਦੇ ਲਈ ਲੋਕਾਂ ਨੂੰ ਇੱਕ ਸੇਧ ਦਿੱਤੀ। ਔਰ ਬਤੌਰ ਦਾਸ ਖੁਦ ਧਰਮ ਤੇ ਵਿਰਸਾ ਕਲੱਬ ਦਾ ਚੇਅਰਮੈਨ ਹੋਣ ਦੇ ਨਾਤੇ ਵੀ ਸਮੁੱਚੇ ਲੋਕਾਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਸਰਦਾਰੀਆਂ ਦੀਆਂ ਮੁਬਾਰਕਾਂ। ਬਹੁਤ ਬਹੁਤ ਧੰਨਵਾਦ।
ਇਹਦੀ ਪਲੇਨ ਕਰ ਲੈ ਇੱਕ
ਦਿਓ ਨੰਬਰ।
ਹਾਂਜੀ ਵੀਰ ਜੀ, ਆਪਣੇ ਜੋ ਅੱਜ ਇੱਥੇ ਅਹ, ਜਿਹੜਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਪਹਿਲੀ ਜਨਮ ਸ਼ਤਾਬਦੀ ਸੌ ਸਾਲ ਪੂਰੇ ਹੋਣ ਤੇ ਲੰਗਰ ਦਸਤਾਰਾਂ ਤੇ ਦਸਤਾਰ ਸਿਖਲਾਈ ਕੈਂਪ ਨਗਰ ਟੌਹੜਾ ਵਿਖੇ ਲਗਾਏ ਗਏ ਨੇ, ਜੋ ਜਥੇਦਾਰ ਸਤਵਿੰਦਰ ਸਿੰਘ ਜੀ ਟੌਹੜਾ ਉਹਨਾਂ ਦੀ ਯੋਗ ਰਹਿਨੁਮਾਈ ਹੇਠ ਲਗਾਇਆ ਗਿਆ ਅਤੇ ਬਾਬਾ ਅਜੇਪਾਲ ਸਿੰਘ ਸੇਵਾ ਸੋਸਾਇਟੀ ਰਜਿਸਟਰਡ ਨਾਭਾ ਵੱਲੋਂ ਦੇ ਵੱਡੇ ਸਹਿਯੋਗ ਦੇ ਨਾਲ ਇਹ ਸਾਰਾ ਜਿਹੜਾ ਕੈਂਪ ਹੈ ਲਗਾਇਆ ਗਿਆ। ਇਸ ਦੇ ਵਿੱਚ ਸਵੇਰ ਤੋਂ ਲੈ ਕੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਅਤੇ ਬੱਚਿਆਂ ਨੇ ਦਸਤਾਰ ਦੀ ਸਿਖਲਾਈ ਲਈ ਹੈ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਹੀ ਨੌਜਵਾਨਾਂ ਨੇ ਪ੍ਰਣ ਕੀਤਾ। ਜਿਨ੍ਹਾਂ ਨੇ ਪ੍ਰਣ ਕੀਤਾ ਉਹਨਾਂ ਨੂੰ ਬਾਬਾ ਅਜੇਪਾਲ ਸੇਵਾ ਸੁਸਾਇਟੀ ਅਤੇ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਇੱਕ ਦਸਤਾਰ ਦੇ ਨਾਲ ਸਨਮਾਨਿਤ ਕੀਤਾ ਅਤੇ ਉਹਨਾਂ ਦੇ ਸੋਹਣੀ ਦਸਤਾਰ ਸਜਾ ਕੇ ਤੇ ਭੇਜਿਆ ਗਿਆ। ਇਹ ਦਸਤਾਰ ਸਿਖਲਾਈ ਕੈਂਪ ਲਾਉਣ ਦਾ ਮਕਸਦ ਸਾਡੀ ਪਤਿਤ ਹੋ ਚੁੱਕੀ ਨੌਜਵਾਨ ਪੀੜ੍ਹੀ ਨੂੰ ਵਾਪਸ ਆਪਣੇ ਵਿਰਸੇ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।